ਇਹ ਗੁਜਰੀ ਨਹੀਂ ਗੀ, ਇਹ ਗੁੱਡੀ ਨਹਾਉਂਦੀ ਆ।
ਅੱਛਾ, ਤੇਰੀ। ਹਾਂਜੀ ਵੀਰ ਜੀ, ਇੱਕ ਨਾ ਜੋ ਮੋਗਾ ਤੇ ਫਰੀਦਕੋਟ ਜ਼ਿਲ੍ਹੇ ਦੀ ਹੱਦ ਪੈਂਦੀ ਹੈ, ਉੱਥੇ ਇੱਕ ਪੈਲਸ ਹੈ ਜੀ, ਨਿਊ ਰਾਇਲ ਪੈਲੇਸ। ਉੱਥੇ ਅੱਜ ਵਿਆਹ ਹੋਇਆ ਤੇ ਤੁਹਾਨੂੰ ਅਸੀਂ ਇੱਕ ਗੱਲ ਵਿਖਾਉਣਾ ਵੀ ਆਹ ਕੁੜੀ ਆ ਜੋ ਲੋਕੀ ਵਿਆਹ ਹੋ ਰਿਹਾ ਲੋਕਾਂ ਦਾ, ਕੁੜੀ ਮੁੰਡੇ ਦਾ, ਬਰਾਤੀ ਸਾਰੇ ਸੱਜਣ ਸਾਰੇ ਐਸ਼ ਉਡਾ ਰਹੇ ਆ, ਖਾ ਪੀ ਰਹੇ ਆ। ਔਰ ਇਹ ਕੁੜੀ ਆ ਜਿਹੜੀ ਕੁੜੀ ਗੁਜਰੀ ਆ ਇੱਕ, ਇਹ ਨਾ ਸਿਰ ਨਵਾ ਕੇ ਹਟੀ ਆ, ਪਾਣੀ ਦੀ ਇਹਦੀ ਬਾਲਟੀ ਰੱਖੀ ਆ ਤੇ ਆਹ ਕਦੇ ਇਹਦੇ ਭਾਂਡੇ ਚਿਣਦੀ ਆ, ਕਦੇ ਕੁਛ ਕਰਦੀ ਆ। ਔਰ ਇਹਦੇ ਨਾਲ ਇੱਕ ਆਹ ਜਿਹੜਾ ਇਹ ਗਨਮੈਨ ਆ ਵਿਚਾਰਾ, ਤਾਂਹ ਨੂੰ ਗੋਲੀਆਂ ਚਲਾ ਕੇ ਖੁਸ਼ ਹੋਈ ਜਾਂਦਾ। ਪਰ ਇੱਥੇ ਵਿਲੱਖਣ ਗੱਲ ਇਹ ਆ ਵੇਖਣ ਵਾਲੀ ਵੀ ਕਿਸੇ ਨੂੰ ਕਾਹਦੇ ਵਿੱਚ ਖੁਸ਼ੀ, ਕਿਸੇ ਨੂੰ ਕਾਹਦੇ ਵਿੱਚ ਖੁਸ਼ੀ। ਔਰ ਆਹ ਵੀਰ ਜੀ ਮੈਨੂੰ ਪਤਾ ਨਹੀਂ ਕਿਹੜੇ ਪਿੰਡ ਦੇ, ਇੱਥੋਂ ਦੀ ਲੰਘੇ ਜਾਂਦੇ ਸੀਗੇ, ਇਹਨਾਂ ਨੇ ਇਹਨਾਂ ਦੋ ਬੱਚਿਆਂ ਨੂੰ ਵੇਖਿਆ ਤੇ ਕੱਢ ਕੇ 50 ਰੁਪਈਏ ਦੇਤੇ। ਤੇ ਮੇਰਾ ਮਨ ਵੀ ਬੜਾ ਪ੍ਰਸੰਨ ਹੋਇਆ, ਸ਼ਾਇਦ ਤੁਹਾਡਾ ਵੀ ਹੋਊਗਾ ਵੀ ਯਾਰ ਵੇਖੋ ਕਿਸੇ ਨੂੰ ਕਾਹਦੀ ਆ ਖੁਸ਼ੀ। ਤੁਹਾਨੂੰ ਚਾਰ ਚੁਫੇਰਾ ਵਿਖਾ ਰਹੇ ਆ। ਇਹ ਨਿਊ ਰਾਇਲ ਪੈਲੇਸ ਜਿਹੜਾ ਹੱਦ ਤੇ ਆ, ਪੰਜਗਰਾਈਂ ਹੱਦ ਤੇ ਆ। ਉੱਥੇ ਵੇਖੋ ਲੋਕੀ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾ ਰਹੇ ਆ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਖਾ ਰਹੇ ਆ, ਪਰ ਜੋ ਆ ਬੱਚੇ ਆ, ਇਹਨਾਂ ਨੂੰ ਇਸੇ ਦੇ ਵਿੱਚ ਹੀ ਖੁਸ਼ੀ ਆ। ਇਹ ਕਿੰਨਾ ਆਨੰਦ ਆ ਵੀ ਸ਼ਾਇਦ ਜਿਹੜੇ ਮੇਜ਼ ਤੇ ਬੈਠੇ ਸ਼ਰਾਬਾਂ ਪੀ ਰਹੇ, ਮੀਟ ਖਾ ਰਹੇ ਆ ਜਾਂ ਕੋਈ ਮਠਿਆਈਆਂ ਖਾ ਰਹੇ, ਸ਼ਾਇਦ ਉਹਨਾਂ ਨੂੰ ਵੀ ਇੰਨਾ ਆਨੰਦ ਨਾ ਹੋਵੇ ਜਿੰਨਾ ਇਹ ਬੱਚੇ ਆਨੰਦ ਲੈ ਰਹੇ ਆ। ਆਹ ਵੇਖੋ ਤੁਹਾਡੇ ਸਾਹਮਣੇ। ਔਰ ਇਸ ਦੇ ਨਾਲ ਹੀ ਅਸੀਂ ਧੰਨਵਾਦ ਕਰਾਂਗੇ ਇਸ ਬਾਈ ਜੀ ਦਾ। ਇਹ ਪਤਾ ਨਹੀਂ ਬਾਈ ਜੀ ਕਿਹੜੇ ਪਿੰਡ ਤੋਂ, ਆਪਾਂ ਪੁੱਛਿਆ ਨਹੀਂ ਤੇ ਨਾ ਇਹਨਾਂ ਨੇ ਦੱਸਿਆ। ਇਹਨਾਂ ਨੇ ਚੁੱਪ ਕਰਕੇ ਬੱਚਿਆਂ ਵੱਲ ਵੇਖੀ ਗਏ, ਮੈਂ ਵੀ ਵੇਖ ਰਿਹਾ ਸੀਗਾ ਤੇ 50 ਰੁਪਏ ਕੱਢ ਕੇ ਗੁੜੀਆ ਨੂੰ ਦੇਤੇ, ਕਹਿੰਦੇ ਬੇਟਾ ਜਿਉਂਦੀ ਰਹਿ। ਪਤਾ ਨਹੀਂ ਬਾਈ ਵੀਰ ਜੀ, ਇੱਕ ਗੱਲ ਆ, ਤੁਹਾਡੇ ਮਨ ਵਿੱਚ ਕੀ ਆਇਆ, ਤੁਸੀਂ ਕਾਹਤੋਂ ਇਹਨਾਂ ਦੀ ਸੇਵਾ ਕੀਤੀ, ਕੀ ਸੋਚ ਕੇ ਕੀਤੀ?
ਚਲੋ ਕੋਈ ਨਹੀਂ ਬਾਈ, ਤਾਂ ਬੱਚੇ ਬੱਚੇ ਯਾਰ ਆਪ ਬਾਹਰ ਗਏ ਵੇ ਵਿਚਾਰੇ।
ਹਾਂ ਪੁੱਤੂ, ਅੰਦਰ ਮਠਿਆਈਆਂ ਖਾ ਰਹੇ ਲੋਕ ਤੇ ਤੂੰ ਕਿਉਂ ਨਹੀਂ ਖਾਂਦੀ ਗੀ? ਕਾਹਤੋਂ ਤੂੰ ਆਪਦੀ ਗੁਜਰੀ ਨੂੰ ਨਵਾ ਰਹੀ ਆ?
ਨਹੀਂ, ਇਹ ਗੁਜਰੀ ਨਹੀਂ ਗੀ, ਇਹ ਗੁੱਡੀ ਨਹਾਉਂਦੀ ਆ।
ਅੱਛਾ, ਇਹ ਤੇਰੀ ਗੁੱਡੀ ਆ। ਤੇ ਤੂੰ ਉਹ ਫਲਾਤੂਆ ਜਿਹਾ ਆ ਜੰਗਲਾਂ ਦੇ ਡਾਕੂ ਵਾਂਗੂ ਰਫਲ ਚੱਕੀ ਆ, ਕੀ ਗੱਲ ਆ ਤੈਨੂੰ? ਕਿਹਦੇ ਚਲਾਉਣੀ ਆ ਇਹ?
ਮੈਂ ਤੇਰੇ।
ਲੈ, ਮੇਰੇ ਚਲਾ ਦੇ ਚੰਗਾ। ਆਹ ਵੇਖ ਲਾ, ਵੇਖੋ ਜੀ, ਇੱਥੋਂ ਇਹ ਸੇਧ ਮਿਲਦੀ ਵੀ ਰੱਬ ਖੁਸ਼ੀ ਦਿੰਦਾ ਕਿਸੇ ਨੂੰ, ਤਾਂ ਪਤਾ ਨਹੀਂ ਕਿਹੜੇ ਚੀਜ਼ ਤੋਂ ਖੁਸ਼ੀ ਮਿਲਦੀ ਹੈ। ਇਹ ਜ਼ਰੂਰੀ ਨਹੀਂ ਖੁਸ਼ੀ ਪਕਵਾਨ ਬਣਾਉਣ ਨਾਲ ਤੇ ਖਾਣ ਪੀਣ ਨਾਲ ਹੀ ਮਿਲਦੀ ਹੈ।